ਸੋਚੋ, ਤੁਹਾਨੂੰ ਕਿੰਨਾ ਬੁਰਾ ਲੱਗੇ ਕਿ ਅਰਿਜੀਤ ਦੇ ਖੂਬਸੂਰਤ Song ਤੁਸੀਂ ਸੁਣ ਰਹੇ ਹੋ ਤੇ ਅਚਾਨਕ ਬੱਤੀ ਗੁੱਲ ਹੋ ਜਾਵੇ। ਜੀ ਹਾਂ, ਕੁਝ ਅਜਿਹਾ ਹੀ ਹੋਇਆ ਜਦੋਂ ਅਰਿਜੀਤ ਲੰਡਨ ਦੇ ਵਿੱਚ ਪਰਫਾਰਮ ਕਰ ਰਹੇ ਸੀ ਤੇ ਇੱਕਦਮ ਪਾਵਰ ਕੱਟ ਲੱਗ ਗਿਆ। ਬਾਲੀਵੁੱਡ ਗਾਇਕ arijit singh ਸਭ ਤੋਂ ਮਸ਼ਹੂਰ ਸਟਾਰ ਨੇ। ਜਦੋਂ ਵੀ arijit singh ਗਾਉਂਦੇ ਨੇ, ਹਰ ਕੋਈ ਉਹਨਾਂ ਦੀ ਆਵਾਜ਼ ਦੇ ਵਿੱਚ ਗੁੰਮ ਹੋ ਜਾਂਦਾ ਹੈ। ਉਹਨਾਂ ਦੇ ਕਨਸਰਟਸ ਦਾ ਕ੍ਰੇਜ਼ ਕੁਝ ਵੱਖਰਾ ਹੀ ਨਜ਼ਰ ਆਉਂਦਾ ਹੈ। ਫਿਲਮਾਂ ਵਿੱਚ ਗਾਉਣ ਤੋਂ ਇਲਾਵਾ ਉਹ ਆਪਣੀ ਆਵਾਜ਼ ਦਾ ਜਾਦੂ ਪੂਰੀ ਦੁਨੀਆ ਦੇ ਵਿੱਚ ਆਪਣੇ ਸ਼ੋਜ਼ ਰਾਹੀਂ ਫੈਲਾਉਂਦੇ ਨਜ਼ਰ ਆ ਰਹੇ ਨੇ। ਹਾਲ ਦੇ ਵਿੱਚ ਅਰਿਜੀਤ ਦਾ ਲੰਡਨ ਦੇ ਵਿੱਚ ਇੱਕ ਸ਼ੋਅ ਸੀ ਜੋ ਅਚਾਨਕ ਬੰਦ ਕਰ ਦਿੱਤਾ ਗਿਆ। ਇਸ ਦੌਰਾਨ ਕੁਝ ਅਜਿਹਾ ਹੋਇਆ ਜਿਸ ਨੇ ਸੋਸ਼ਲ ਮੀਡੀਆ ਤੇ ਹਫੜਾ ਤਫੜੀ ਮਚਾ ਦਿੱਤੀ। ਅਰਿਜੀਤ ਕਨਸਰਟ ਦੇ ਵਿੱਚ ਸੈਯਾਰਾ ਦਾ ਟਾਈਟਲ ਟਰੈਕ ਗਾ ਰਹੇ ਸਨ। ਫਿਲਮ ਦੇ ਵਿੱਚ ਇਹ ਗੀਤ ਕਾਫੀ ਪਸੰਦ ਕੀਤਾ ਗਿਆ ਸੀ। ਸਟੇਜ ਤੇ ਲਾਈਵ ਪਰਫਾਰਮੈਂਸ ਦੌਰਾਨ ਅਰਿਜੀਤ ਇਸ ਟਾਈਟਲ ਟਰੈਕ ਨੂੰ ਗਾ ਰਹੇ ਸਨ। ਦਰਸ਼ਕ ਉਹਨਾਂ ਨੂੰ ਸੁਣ ਕੇ ਦੀਵਾਨੇ ਹੋ ਰਹੇ ਸੀ, ਪਰ ਅਚਾਨਕ ਬਿਜਲੀ ਕੱਟ ਦਿੱਤੀ ਗਈ। ਇਸ ਵਾਰ ਦਾ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। arijit singh ਜੁਲਾਈ ਦੇ ਵਿੱਚ ਸਪੋਟੀਫਾਈ ਤੇ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਕਲਾਕਾਰ ਬਣ ਗਏ। 2 ਮਹੀਨੇ ਪਹਿਲਾਂ ਉਹਨਾਂ ਨੇ ਟੇਲਰ ਸਵਿਫਟ ਨੂੰ ਵੀ ਪਛਾੜ ਦਿੱਤਾ। ਜਦੋਂ ਲੰਡਨ ਦੇ ਵਿੱਚ ਗਾਇਕ ਦਾ ਕਨਸਰਟ ਚੱਲ ਰਿਹਾ ਸੀ ਤਾਂ ਕਥਿਤ ਤੌਰ ਤੇ ਰਾਤ 10:30 ਵਜੇ ਤੋਂ ਬਾਅਦ ਕਰਫਿਊ ਦਾ ਸਮਾਂ ਸੀ, ਇਸ ਲਈ ਸਮਰਥਨ ਪ੍ਰਬੰਧਨ ਨੇ ਅਰਿਜੀਤ ਦੇ ਗਾਣੇ ਦੇ ਵਿਚਕਾਰ ਬਿਜਲੀ ਕੱਟ ਦਿੱਤੀ।